ਗੁਨਾਹ ਮੰਨਦਾ। ਜੇ ਪਰਮਾਤਮਾ ਦੀ ਮਨਸ਼ਾ ਤੁਹਾਨੂੰ ਉਸ ਧਰਮ 'ਚ ਭੇਜਣ ਦੀ ਹੁੰਦੀ ਤਾਂ ਤੁਹਾਨੂੰ ਉਸ ਧਰਮ ਜਨਮ ਦਿੰਦਾ। ਜਿਸ ਧਰਮ 'ਚ ਉਸ ਪਰਮਾਤਮਾ ਨੇ ਤੁਹਾਨੂੰ ਭੇਜਿਆ ਹੈ, ਉਸ ਧਰਮ ਦੇ ਵਿੱਚ ਭਗਤੀ ਕਰੋ। ਹਾਂ, ਇਬਾਦਤ ਕਿਸੇ ਵੀ ਧਰਮ ਦੀ ਕਰੋ, ਕੋਈ ਦਿੱਕਤ ਨਹੀਂ।
ਬਾਬਾ ਜੀ, ਇਹ ਅਕਸਰ ਚਲੋ ਤੁਹਾਡੇ ਵੱਲੋਂ ਸਿੰਗਰਾਂ ਨੂੰ ਤਾਂ ਦਿੱਤੇ ਆ, ਸਿੰਗਰਾਂ ਨੂੰ ਤੁਸੀਂ ਜਦੋਂ ਬੁਲਾਉਂਦੇ ਹੋ ਪੈਸੇ ਦੇ ਕੇ ਬੁਲਾਏ ਜਾਂਦੇ ਨੇ, ਕਿਆ ਅ, ਸੰਗਤ ਨੂੰ ਵੀ ਕਦੀ ਮੁੰਦਰੀਆਂ ਜਾਂ ਮਸਤੀ ਦੇ ਮੁੱਲ ਦੇ ਵਿੱਚ ਦਿੱਤੀਆਂ ਗਈਆਂ?
ਨਹੀਂ, ਐਸਾ ਨਹੀਂ, ਐਸਾ ਕੁਝ ਨਹੀਂ ਹੋਇਆ। ਸਿੰਗਰ ਜੋ ਜਲੰਧਰ ਕਾਨਫਰੰਸ ਕੀਤੀ ਗਈ, ਅੱਜ ਦਾ ਪਰਪਸ ਸੀਗਾ ਇੱਕੀ, ਬਾਈ, ਤੇਈ ਅਪ੍ਰੈਲ ਦਾ ਵਿਸ਼ਾਲ ਮੇਲਾ, ਜੋ ਕਿ ਅੱਠ, ਨੌ, ਦਸ ਵਿਸਾਖ ਨੂੰ ਹਰ ਸਾਲ ਪ੍ਰੇਮ ਧਾਮ 'ਚ ਮਨਾਇਆ ਜਾਂਦਾ ਹੈ। ਔਰ ਇਸ ਵਾਰ ਜੋ ਜੋ ਪ੍ਰੇਮ ਧਾਮ ਦੇ ਵਿੱਚ ਫੰਕਸ਼ਨ ਹੋਣੇ ਨੇ, ਸਾਰੀ ਰੂਪਰੇਖਾ ਦੱਸੀ ਗਈ ਹੈ। ਅੱਜ ਇੱਕੀ, ਬਾਈ, ਤੇਈ ਦਾ ਮੇਲਾ ਹੋਊਗਾ। ਇੱਕੀ ਤਰੀਕ ਨੂੰ ਰਥ ਯਾਤਰਾ, ਬਾਈ ਤਰੀਕ ਔਰ ਤੇਈ ਤਰੀਕ ਵਿਸ਼ਾਲ ਮਹਿਫਲ ਹੋਊਗੀ, ਰਾਸ਼ਨ ਵੰਡ ਸਮਾਰੋਹ ਹੋਊਗਾ, ਜ਼ਰੂਰਤਮੰਦ ਲੋਕਾਂ ਦੀ ਹੈਲਪ ਕੀਤੀ ਜਾਊਗੀ। ਔਰ ਮੈਂ ਸਾਰੇ ਜਿੰਨੇ ਤੁਹਾਡੇ ਚੈਨਲ ਦੇ ਜ਼ਰੀਏ ਦੇਖ ਰਹੇ ਹੈ, ਪ੍ਰੇਮ ਧਾਮ ਨੂੰ ਚਾਹਣ ਵਾਲੇ, ਮੁਹੱਬਤ ਕਰਨ ਵਾਲੇ, ਸਭ ਨੂੰ ਆਗ੍ਰਹਿ ਕਰੂੰਗਾ ਕਿ ਇੱਕੀ, ਬਾਈ, ਤੇਈ ਅਪ੍ਰੈਲ ਨੂੰ ਪ੍ਰੇਮ ਧਾਮ ਪ੍ਰਾਂਗਣ ਦੇ ਵਿੱਚ ਪਹੁੰਚ ਕੇ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਮੇਲੇ ਦੀ ਰੌਣਕ ਨੂੰ ਵਧਾਓ।
ਇੰਤਜ਼ਾਮ ਕੀ ਕੀ?
ਜੀ, ਸਾਰੇ ਇੰਤਜ਼ਾਮ ਕੀਤੇ ਗਏ। ਜਿੰਨੀ ਵੀ ਸੰਗਤ ਅ, ਅਨਿਆ ਰਾਜਾਂ ਤੋਂ ਜਾਂ ਅਨਿਆ ਕੰਟਰੀਆਂ ਤੋਂ ਆਊਗੀ, ਉਹਨਾਂ ਲਈ ਰਹਿਣ, ਖਾਣ, ਪੀਣ ਦਾ ਹਰ ਪ੍ਰਕਾਰ ਦਾ ਇੰਤਜ਼ਾਮ ਕੀਤਾ ਗਿਆ ਹੈ।
ਪਰਪਸ ਨੂੰ ਦੇਖਦੇ ਹੋਏ ਕੀ ਇੰਤਜ਼ਾਮ?
ਜੀ, ਸਿਕਿਉਰਿਟੀ ਦਾ ਅਸੀਂ ਪੂਰੀ ਉਮੀਦ ਰੱਖਦੇ ਹਾਂ ਕਿ ਜੋ ਪ੍ਰਸ਼ਾਸਨ ਸਾਨੂੰ ਬਹੁਤ ਸਾਥ ਦੇਊਗਾ ਔਰ ਉਸ ਤੋਂ ਇਲਾਵਾ ਪ੍ਰਾਈਵੇਟ ਸਿਕਿਉਰਿਟੀ ਦਾ ਵੀ ਪੂਰਾ ਇੰਤਜ਼ਾਮ ਕੀਤਾ ਜਾਏਗਾ। ਜੀ, ਮੈਡੀਕਲ ਤਿੰਨ ਦਿਨ ਦੀ ਮੈਡੀਕਲ ਕੈਂਪ ਪ੍ਰੋਪਰ ਲੱਗਿਆ ਰਹੂਗਾ।
ਤੇ ਹੁਣ ਸੰਗਤ ਨੂੰ ਕੀ
ਜੀ, ਸੰਗਤ ਨੂੰ ਮੈਂ ਇਹ ਕਹਿਣਾ ਚਾਹੂੰਗਾ ਕਿ ਪ੍ਰੇਮਧਾਮ ਵਿਸ਼ਾਲ ਮੇਲਾ ਆ ਗਿਆ ਹੈ ਤੇ ਜਿੰਨੀ ਵੀ ਸੰਗਤ ਹੈ, ਹੁੰਮ ਹੁਮਾ ਕੇ ਪਹੁੰਚੋ। ਜਿੰਨੇ ਪ੍ਰੇਮਧਾਮ ਨੂੰ ਪਿਆਰ ਕਰਦੇ ਹੋ, ਮੁਹੱਬਤ ਕਰਦੇ ਹੋ, ਆਓ ਮਿਲ ਕੇ ਪ੍ਰੇਮਧਾਮ ਚ ਰੌਣਕਾਂ ਲਾਈਏ ਸਰਕਾਰ ਦੇ ਮੇਲੇ ਦੇ ਵਿੱਚ।
ਆਰਟਿਸਟ ਵਗੈਰਾ ਕਿਹੜੇ ਆ?
ਜੀ, ਫਿਲਹਾਲ ਆਰਟਿਸਟ ਦੋ ਹੀ ਫਾਈਨਲ ਹੋਏ ਹਾਲੇ, ਅਹ ਲਖਵਿੰਦਰ ਬਡਾਲੀ ਜੀ ਔਰ ਮਾਸਟਰ ਸਲੀਮ ਜੀ ਔਰ ਤੀਸਰੇ ਦਰਬਾਰ ਦੇ ਪਗੜੀ ਬੰਦ ਕਵਾਲ ਅਨੀਸ ਸਾਹਿਬ ਜੀ।
ਤੇ ਟਾਈਮਿੰਗ ਵਗੈਰਾ ਕੀ ਰਹੇਗੀ?
ਜੀ, ਰਾਤ ਦੀ ਮਹਿਫਲ ਰਹੂਗੀ, ਰਾਤੀ ਲਗਭਗ ਸੱਤ ਵਜੇ ਤੋਂ ਸਟਾਰਟ ਹੋਊਗੀ ਔਰ ਜੋ ਰਥ ਯਾਤਰਾ ਹੋਊਗੀ, ਸਵੇਰ ਦਸ ਵਜੇ ਰਾਮਲੀਲਾ ਮੈਦਾਨ ਤੋਂ ਸ਼ੁਰੂ ਹੋ ਕੇ ਸ਼ਿਵਪੁਰੀ, ਕਾਕੋਵਾਲ ਰੋਡ ਹੁੰਦੀ ਹੋਈ ਪ੍ਰੇਮ ਧਾਮ 'ਚ ਸੰਪੰਨ ਹੋਊਗੀ।
ਧੰਨਵਾਦ।
ਧੰਨਵਾਦ।